ਇਹ ਜਿਹੜਾ ਧਰਨਾ ਅੱਜ ਲੱਗਿਆ ਹੋਇਆ ਜੀ, ਕੀ ਕਾਰਨ ਆ ਧਰਨੇ ਦਾ?
ਜੇ ਪ੍ਰਸ਼ਾਸਨ ਨੇ 16-16 ਸਾਲ ਦੇ ਬੱਚਿਆਂ ਨੂੰ ਚੱਕ ਕੇ ਪਿੰਡ ਤੇ ਛਾਪੇਮਾਰੀ ਕੀਤੀ, ਧੀਆਂ ਭੈਣਾਂ ਦੀ ਬੇਇੱਜ਼ਤੀ ਕੀਤੀ, ਉਹਨਾਂ ਨੂੰ ਥਾਣਿਆਂ 'ਚ ਬੰਦ ਕਰਤਾ। ਇਹ ਜਿਹੜੀਆਂ ਫੈਕਟਰੀਆਂ ਨੇ, ਇਹ ਕਿਸੇ ਹੋਰ ਪਾਸੇ ਜਾ ਕੇ ਲਾ ਲੈਣ ਇਹਨਾਂ ਨੂੰ, ਇਹ ਰਿਹਾਇਸ਼ੀ ਏਰੀਆ 'ਚ ਨਾ ਲਾਉਣ। ਇਹਨਾਂ ਕੋਲੇ ਕੋਈ NOC ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਝੰਡੇ ਲਗਾਏ ਹੋਏ ਸੀ, ਬੋਰਡ ਲਗਾਏ ਹੋਏ ਸੀਗੇ, ਉਹ ਸਾਰੇ ਪੱਟ ਕੇ ਇਹ ਟਰਾਲੀਆਂ ਦੇ ਵਿੱਚ ਸੁੱਟੇ ਗਏ ਪੁਲਿਸ ਪ੍ਰਸ਼ਾਸਨ ਦੇ ਦੁਆਰਾ।
ਸਰਕਾਰ ਨੇ ਕਿਹਾ ਵੀ ਜੇ ਸੱਚਮੁੱਚ ਹੀ ਕੈਂਸਰ ਹੁੰਦਾ, ਆਪਾਂ ਇੱਕ ਸਾਂਝੀ ਰਿਸਰਚ ਕਮੇਟੀ ਬਣਾਵਾਂਗੇ। ਅਸੀਂ ਉਡੀਕਦੇ ਹਾਂ, ਹਜੇ ਤੱਕ ਨਹੀਂ ਬਣਾਈ। ਕੈਂਸਰ ਗੈਸ ਫੈਕਟਰੀ ਦੇ ਮਾਲਕ ਮੁਰਦਾਬਾਦ।
ਪਿੰਡ ਦਾ ਮੌਜੂਦਾ ਸਰਪੰਚ ਹੈ ਜੀ, ਅੱਜ ਤੱਕ ਕਿਸੇ ਪ੍ਰਸ਼ਾਸਨ ਕਿਹੜੇ ਲੋਚ ਆ ਜੀ ਕਿ ਮੌਜੂਦਾ ਸਰਪੰਚ ਨੂੰ ਚੱਕ ਲੈ ਜਾਣ ਜੀ। ਕਹਿੰਦੇ ਤੁਸੀਂ ਆਪਣੀ ਮੀਟਿੰਗਾਂ ਕਰੋ ਜੀ, ਆਪਣੀ ਟੀਮਾਂ ਬਣਾਓ। ਦੂਜੇ ਪਾਸੇ ਲਿਸਟਾਂ ਮੰਗ ਕੇ ਤੇ ਉਸ ਦੇ ਦੂਜੇ ਦਿਨ ਆ ਕੇ ਰੇਡ ਕਰਤੀ ਰਾਤ ਨੂੰ 2 ਵਜੇ। ਦੱਸੋ ਜੀ।
ਸਾਇੰਸ ਤੇ ਵਿਸ਼ਵਾਸ ਨਹੀਂ, ਦੁਬਾਰਾ ਰਿਸਰਚ ਕਰ ਲਓ। ਪੰਜਾਬ ਤੱਕ ਹੀ ਮਰ ਰਿਹਾ।
ਬਿਲਕੁਲ।
ਬਿਮਾਰੀਆਂ ਆਲੇ ਦੁਆਲੇ ਤੁਹਾਨੂੰ। ਸੈਂਟਰ ਦਾ ਪ੍ਰਦੂਸ਼ਣ ਬੋਰਡ ਕਹਿੰਦਾ, ਉਹਦੀਆਂ ਗਾਈਡਲਾਈਨਸ ਹੈ, 300 ਮੀਟਰ ਦੇ ਅੰਦਰ ਫੈਕਟਰੀ ਨਹੀਂ ਲੱਗ ਸਕਦੀ। ਬਕਾਇਦਾ ਇਹਨੇ ਗਾਈਡਲਾਈਨ ਦੀ ਉਲੰਘਣਾ ਕੀਤੀ। ਇੱਥੋਂ ਦੀ ਅਫਸਰਸ਼ਾਹੀ ਨੇ ਇਹਨਾਂ ਨੂੰ NOC ਦਿੱਤੇ ਹੋਏ ਆ। ਦੱਸੋ, ਆਪਦੇ ਕਾਨੂੰਨਾਂ ਦੀ ਆਪ ਹੀ ਉਲੰਘਣਾ ਕਰੀ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਵਿੱਚ ਕਲੀਨ ਬਾਇਓਗੈਸ ਦੇ ਪਲਾਂਟ ਲੱਗਣ ਜਾ ਰਹੇ ਨੇ ਤੇ ਜਿਹਦੇ ਵਿੱਚ ਕੁਝ ਲੋਕਾਂ ਨੂੰ ਇਸ ਦੇ ਉੱਪਰ ਇਤਰਾਜ਼ ਹੈ ਤੇ ਸਾਡੇ ਨਾਲ ਨੇ ਡਕੌਂਦਾ ਯੂਨੀਅਨ ਪੰਜਾਬ ਦੇ ਪ੍ਰਧਾਨ ਸੁਖਵਿੰਦਰ ਸਿੰਘ ਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਬੱਗਾ ਤੇ ਚਹਿੜਾ ਪਿੰਡ ਦੇ ਵਿਚਕਾਰ ਜਿੱਥੇ ਕਿ ਜਿਹੜਾ ਇਹ ਬਾਇਓਗੈਸ ਦਾ ਪਲਾਂਟ ਲੱਗਣ ਜਾ ਰਿਹਾ ਹੈ, ਉਹਦੇ ਨਜ਼ਦੀਕ ਇੱਕ ਧਰਨਾ ਲੱਗਾ ਹੋਇਆ ਹੈ। ਗੱਲਬਾਤ ਕਰਦੇ ਹਾਂ ਵੀ ਇਹ ਧਰਨੇ ਦਾ ਕੀ ਹੈ ਕਾਰਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜਾ ਧਰਨਾ ਅੱਜ ਲੱਗਿਆ ਹੋਇਆ ਜੀ, ਕੀ ਕਾਰਨ ਹੈ ਧਰਨੇ ਦਾ?
ਇੱਥੇ ਪੰਜਾਬ ਵਿੱਚ 200-250 ਫੈਕਟਰੀ ਇਹਨਾਂ ਪਲਾਟਾਂ ਦੀ ਲੱਗ ਰਹੀ ਆ, ਉਹਦੇ ਵਿੱਚ ਇਹ ਪਾਣੀ ਸਾਡਾ ਧਰਤੀ ਦੇ ਵਿੱਚ ਜਾਊਗਾ। ਉਸ ਨਾਲ ਸਾਡੇ ਜਿਹੜਾ ਏਰੀਆ ਵਾ, ਉਹਦੇ ਨਾਲ ਬੁੱਢੇ ਨਾਲਾ ਜਿਹੜਾ ਸਾਡੇ ਨਾਲ ਚੱਲਦਾ, ਸਾਡੇ ਇੱਥੇ ਬਿਮਾਰੀਆਂ ਫੈਲੀਆਂ ਹੋਈਆਂ ਨੇ, ਕਾਲਾ ਪੀਲੀਆ ਵਾ, ਕੈਂਸਰ ਆ। ਸਰਕਾਰਾਂ ਉਹਨਾਂ ਦੀ ਬਜਾਏ ਇਹ ਇਹਨਾਂ ਦੇ ਪਲਾਟ ਲਵਾਉਂਦੀਆਂ ਨੇ, ਉਹਨੂੰ ਬਿਲਕੁਲ ਨਹੀਂ। ਉਹ ਕੈਮੀਕਲ ਦਾ ਪਾਣੀ ਆ ਜਿਹੜਾ ਡੈਂਗ ਪਲਾਂਟ ਨੇ, ਉਹ ਬੁੱਢੇ ਨਾਲੇ 'ਚ ਪੈਂਦਾ। ਸਾਡੇ ਗੌਂਸਪੁਰ ਇੱਕ ਪਰਿਵਾਰ ਦੀ ਡੈਥ ਹੋ ਚੁੱਕੀ ਆ, ਬਲੀਪੁਰ ਪਿੰਡ ਇੱਕ ਡਾਕਟਰ ਨੇ ਲਿਆ ਹੋਇਆ। ਇਸ ਏਰੀਏ ਦੇ ਵਿੱਚ ਭਿਆਨਕ ਬਿਮਾਰੀਆਂ ਨੇ। ਇਹ ਲੰਬੇ ਸਮੇਂ ਤੋਂ ਪਿੰਡ ਦੇ ਚਾੜਾਂ ਤੇ ਨਾਲ ਦੇ ਪਿੰਡਾਂ ਨੇ ਇੱਥੇ ਧਰਨਾ ਲਾਇਆ ਹੋਇਆ ਸੀ। ਅੱਜ ਪ੍ਰਸ਼ਾਸਨ ਨੇ 16-16 ਸਾਲ ਦੇ ਬੱਚਿਆਂ ਨੂੰ ਚੱਕ ਕੇ ਪਿੰਡ ਤੇ ਛਾਪੇਮਾਰੀ ਕੀਤੀ, ਧੀਆਂ ਭੈਣਾਂ ਦੀ ਬੇਇੱਜ਼ਤੀ ਕੀਤੀ, ਉਹਨਾਂ ਨੂੰ ਥਾਣਿਆਂ 'ਚ ਬੰਦ ਕਰਤਾ। ਪਿੰਡ ਦੇ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਪਿੰਡ ਵਿੱਚ ਹੀ ਘੇਰ ਲਿਆ। ਪਿੰਡ ਵਿੱਚ ਘੇਰਿਆ ਹੋਇਆ, ਉੱਥੇ ਟਕਰਾਅ ਵਾਲੀ ਸਥਿਤੀ ਬਣ ਗਈ। ਪ੍ਰਸ਼ਾਸਨ ਨੂੰ ਮਗਰ ਮੁੜਨਾ ਪਿਆ। ਉਹ ਸਾਡੇ ਜਿੰਨੇ ਵੀ ਬੱਚੇ ਸੀ ਉਹ ਛੱਡਣੇ ਪਏ ਨੇ।
ਜੀ, ਬੱਚਿਆਂ ਦਾ ਕੀ ਕਸੂਰ ਸੀ ਜੀ?
ਬੱਚਿਆਂ ਦਾ ਕਸੂਰ ਕੋਈ ਨਹੀਂ ਸੀ, ਉਹ ਸਿਰਫ ਪੁਲਿਸ ਨੇ ਆਪਣੀ ਕਾਰਵਾਈ ਕੀਤੀ ਆ, ਉਹਨਾਂ ਦਾ ਕੋਈ ਕਸੂਰ ਨਹੀਂ ਸੀ। ਉਹਨਾਂ ਨੂੰ ਐਂ ਲੱਗਿਆ ਪ੍ਰਸ਼ਾਸਨ ਨੂੰ ਬਈ ਇਸ ਪਿੰਡ ਨੂੰ ਅਸੀਂ ਛਾਪੇਮਾਰੀ ਕਰਕੇ ਇਹਨੂੰ ਦਬਾ ਲਈਏ। ਅਸੀਂ ਜਿੰਨੀਆਂ ਵੀ ਜਥੇਬੰਦੀਆਂ ਨੇ ਇਸ ਪੁਲਿਸ ਪ੍ਰਸ਼ਾਸਨ ਨੇ ਜਿਹੜੀ ਘਟਨਾ ਕੀਤੀ ਆ, ਉਹਦੀ ਅਸੀਂ ਪੁਰਜ਼ੋਰ ਨਿੰਦਾ ਕਰਦੇ ਹਾਂ।
ਮਤਲਬ ਕਹਿਣ ਦਾ ਇਹ ਹੈ ਕਿ ਜਿਹੜੇ ਕੰਮ ਗਲਤ ਹੋ ਰਹੇ ਨੇ ਉਧਰ ਕੋਈ ਧਿਆਨ ਨਹੀਂ, ਜੇ ਕੋਈ ਚੰਗਾ ਕੰਮ ਕਰ ਰਿਹਾ ਤਾਂ ਉਹਦੇ ਲਈ ਆਪਾਂ
ਉਹਦੇ ਲਈ ਇਹ ਪੁਲਿਸ ਪ੍ਰਸ਼ਾਸਨ ਸਾਡੇ ਤੇ ਛਾਪੇਮਾਰੀ ਕਰਦਾ ਵਾ, ਲੋਕਾਂ ਨੂੰ ਦਬਾ ਕੇ ਰੱਖਣਾ ਚਾਹੁੰਦਾ।
ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅਸੀਂ ਕਹਿਣਾ ਚਾਹੁੰਦੇ ਹਾਂ, ਇਹ ਜਿਹੜੀਆਂ ਫੈਕਟਰੀਆਂ ਨੇ ਇਹ ਕਿਸੇ ਹੋਰ ਪਾਸੇ ਜਾ ਕੇ ਲਾ ਲੈਣ ਇਹਨਾਂ ਨੂੰ, ਇਹ ਰਿਹਾਇਸ਼ੀ ਏਰੀਆ 'ਚ ਨਾ ਲਾਉਣ। ਇਹਨਾਂ ਕੋਲੇ ਕੋਈ NOC ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ। ਇਹਨਾਂ ਦਾ ਪਾਣੀ ਇਸ ਧਰਤੀ ਦੇ ਵਿੱਚ ਪੈਣਾ।
ਤੁਹਾਡਾ ਕੀ ਨਾਮ ਹੈ ਜੀ?
ਹਾਕਮ ਸਿੰਘ ਭੱਟੀਆਂ, ਜ਼ਿਲ੍ਹਾ ਮੀਤਪੁਰ ਦਾ।
ਠੀਕ। ਇਹ ਜਿਹੜਾ ਹੁਣ ਅੱਜ ਆਪਾਂ ਧਰਨਾ ਲਾਇਆ, ਲੱਗਦਾ ਕਿ ਵੀ ਇਹ ਧਰਨਾ ਲਾਉਣ ਦੇ ਨਾਲ ਇਸ ਮਸਲੇ ਦਾ ਹੱਲ ਹੋ ਸਕਦਾ?
ਦੇਖੋ ਜੀ, ਧਰਨੇ ਹੀ ਮਸਲਿਆਂ ਦਾ ਹੱਲ ਕਰਦੇ ਆ। ਜੇ ਧਰਨੇ ਲੱਗਦੇ ਆ ਤਾਂ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਨੇ, ਇਕੱਠੀਆਂ ਹੋ ਕੇ ਜੇ ਇਕੱਠ ਆ ਤਾਂ ਲੋਹੇ ਦੀ ਲੱਠ ਆ, ਏਕਾ ਦਾ ਜੇ ਏਕਾ ਤਾਂ ਏਕੇ ਨਾਲ ਸਾਰਾ ਕੁਝ ਹੁੰਦਾ।
ਏਕਤਾ ਚ ਬਲ ਆ।
ਜੇ ਏਕਾ ਸੀ ਤਾਂ ਪਿੰਡ ਵਾਲਿਆਂ ਦਾ ਤਾਂ ਉਹਨਾਂ ਨੇ ਪ੍ਰਸ਼ਾਸਨ ਰੋਕ ਲਿਆ, ਜੇ ਏਕਾ ਨਾ ਹੁੰਦਾ ਕਿੱਥੇ ਰੋਕਦੇ, ਕੱਲਾ ਕੱਲਾ ਕਿੱਥੋਂ ਰੋਕ ਲੂਗਾ?
ਬਿਲਕੁਲ ਜੀ।
ਇਹ ਚੀਜ਼ ਦਰਸਾਉਂਦੀ ਆ। ਇਹ ਅਸੀਂ ਇਹ ਪੁਲਿਸ ਪ੍ਰਸ਼ਾਸਨ ਦੀ ਨਿੰਦਾ ਕਰਦੇ ਆ ਵੀ ਇਹਨਾਂ ਨੇ ਘਟੀਆ ਹਰਕਤ ਕੀਤੀ ਹੈ ਜਿਹੜੀ ਕੀਤੀ ਆ, ਇਹ ਨਹੀਂ ਕਰਨੀ ਚਾਹੀਦੀ।
ਨਾਲ ਹੀ ਤੁਹਾਨੂੰ ਦਿਖਾ ਦਿੰਦੇ ਆ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਇੱਥੇ ਜਿਹੜੇ ਧਰਨੇ ਦੇ ਉੱਪਰ ਮੌਜੂਦ ਨੌਜਵਾਨ ਸੀ, ਉਹਨਾਂ ਦੇ ਮੋਟਰਸਾਈਕਲ, ਸਕੂਟਰ ਜੋ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਚੱਕ ਕੇ ਟਰਾਲੀਆਂ ਦੇ ਵਿੱਚ ਸੁੱਟੇ ਗਏ। ਦੇਖ ਸਕਦੇ ਹੋ ਤੁਸੀਂ ਕਿ ਥੋੜਾ ਨੇੜੇ ਜਾ ਕੇ ਮੈਂ ਕੈਮਰਾਮੈਨ ਨੂੰ ਕਹੂੰਗਾ ਟਰਾਲੀ ਦੇ ਵਿੱਚ ਤਸਵੀਰਾਂ ਦਿਖਾਉਣ ਕਿ ਕਿਸ ਤਰ੍ਹਾਂ ਜਿਹੜੇ ਇਹਨਾਂ ਨੇ ਆਪਣੇ ਝੰਡੇ ਲਗਾਏ ਹੋਏ ਸੀ, ਬੋਰਡ ਲਗਾਏ ਹੋਏ ਸੀਗੇ, ਉਹ ਸਾਰੇ ਪੱਟ ਕੇ ਇਹ ਟਰਾਲੀਆਂ ਦੇ ਵਿੱਚ ਸੁੱਟੇ ਗਏ ਪੁਲਿਸ ਪ੍ਰਸ਼ਾਸਨ ਦੇ ਦੁਆਰਾ।
ਤੇ ਇਹ ਜਿਹੜੇ ਇਸ ਧਰਨੇ ਦੇ ਵਿੱਚ ਮੌਜੂਦ ਨੌਜਵਾਨ ਸੀ ਜਾਂ ਬਜ਼ੁਰਗ ਸੀ, ਉਹਨਾਂ ਦੇ ਮੋਟਰਸਾਈਕਲ ਜੇ ਉਹ ਸਕੂਟਰ ਨੇ ਚੱਕ ਕੇ ਟਰਾਲੀਆਂ ਦੇ ਵਿੱਚ ਸੁੱਟੇ ਗਏ। ਜਿਹੜਾ ਇੱਥੇ ਉਹਨਾਂ ਨੇ ਟੈਂਟ ਲਗਾਇਆ ਹੋਇਆ ਸੀ, ਉਹ ਟੈਂਟ ਵੀ ਪੁੱਟ ਕੇ, ਆ ਟੈਂਟ ਦੀਆਂ ਪਾਈਪਾਂ ਨਜ਼ਰ ਆ ਰਹੀਆਂ ਨੇ, ਉਹ ਟੈਂਟ ਪੁੱਟ ਕੇ ਵੀ ਇਹਨਾਂ ਮੋਟਰਸਾਈਕਲ ਸਕੂਟਰਾਂ ਦੇ ਨਾਲ ਟਰਾਲੀਆਂ ਦੇ ਵਿੱਚ ਸੁੱਟਿਆ ਗਿਆ। ਤੇ ਸਾਡੇ ਨਾਲ ਸੁਖਦੇਵ ਸਿੰਘ ਭੁੰਗੜੀ ਜੀ ਵੀ ਨੇ, ਜਿਹੜੇ ਕਨਵੀਨਰ ਨੇ ਇੱਥੇ ਮੋਰਚੇ ਦੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਇਹ ਜਿਹੜਾ ਤੁਹਾਨੂੰ ਕੀ ਲੱਗ ਰਿਹਾ ਵੀ ਜਿਹੜਾ ਧਰਨੇ ਲਾਉਣੇ ਪੈ ਰਹੇ ਨੇ ਥਾਂ ਥਾਂ ਤੇ ਪੰਜਾਬ ਦੇ ਵਿੱਚ, ਵੀ ਕੀ ਹਰ ਮਸਲਿਆਂ ਦਾ ਹੱਲ ਧਰਨਾ ਹੀ ਰਹਿ ਗਿਆ?
ਗੱਲ ਬਈ, ਧਰਨਾ ਕੋਈ ਸ਼ੌਂਕ ਨੂੰ ਨਹੀਂ ਲਾਉਂਦਾ, ਇੱਕ ਲੋਕਾਂ ਦੀ ਮਜਬੂਰੀ ਬਣ ਜਾਂਦੀ ਆ। ਇਹ ਜਿਹੜੀਆਂ ਬਾਇਓਗੈਸ ਫੈਕਟਰੀਆਂ, ਜਿਨ੍ਹਾਂ ਨੂੰ ਅਸੀਂ ਕੈਂਸਰ ਗੈਸ ਫੈਕਟਰੀਆਂ ਕਹਿੰਦੇ ਆ, ਤੇ ਅਸੀਂ ਸਾਡੇ ਨਾਲ ਜਿਹੜੇ ਐਕਸਪਰਟ ਸੀ, ਸਾਇੰਸਦਾਨ ਸੀ, ਸਰਕਾਰੀ ਸਾਇੰਸਦਾਨ ਸੀ, ਇੱਕ ਬਹਿਸ ਚੱਲੀ ਸੀ ਇਹ ਵੀ ਕੀ ਇਹਦੇ ਕੀ ਨੁਕਸਾਨ ਹੈ। ਤਾਂ ਇਹ ਇੱਕ ਲੰਮੀ ਯੂਨੀਵਰਸਿਟੀ ਦੇ ਅੰਦਰ 19 ਸਤੰਬਰ ਨੂੰ ਇੱਕ ਬਹਿਸ ਚੱਲੀ ਸੀ, ਜਿੱਥੇ ਪ੍ਰਸ਼ਾਸਨ ਵੀ ਬੈਠਾ ਸੀ। ਜਿਹੜਾ ਸਾਡਾ ਲੌਜਿਕ ਹੈ ਵੀ ਜਿਹੜਾ ਇਹ ਫੈਕਟਰੀਆਂ ਲੱਗ ਰਹੀਆਂ, ਇਹਨਾਂ ਨੇ ਪਾਉਣੀਆਂ ਇਹ 'ਚ ਪਰਾਲੀ, ਗੋਹਾ ਜਾਂ ਨੇਪੀਅਰ ਘਾਹ, ਪਰ ਜੇ ਪੰਜਾਬ ਦਾ ਜਿਹੜਾ ਵਾਤਾਵਰਨ ਜਾਂ ਧਰਤੀ ਹੈ, ਉਹ ਜ਼ਹਿਰੀਲੀ ਹੋ ਗਈ। ਦੂਜੀ ਗੱਲ ਹੈ, ਫਸਲਾਂ ਦੇ ਉੱਤੇ ਜਿਹੜਾ ਜਿੰਨੀ ਜ਼ਿਆਦਾ ਮਾਤਰਾ ਦੇ ਵਿੱਚ ਸਪਰੇਅ, ਕੀੜੇ ਮਾਰ ਦਵਾਈਆਂ, ਨੀਂਦ ਦਵਾਈਆਂ, ਨਾਈਟ੍ਰੇਟ ਪੈ ਕੇ ਉਹ ਜਿਹੜੇ ਝੋਨੇ ਤੇ ਵੀ ਪੈਣਾ ਹੀ ਹੈ ਨਾ, ਉਹਨੂੰ ਵੱਢਣ ਤੋਂ ਬਾਅਦ ਜਿਹੜਾ ਬਚਦਾ ਉਹਨਾਂ ਦਾ ਪਰਾਲੀ ਜਿਹਨੂੰ ਕਹਿ ਦਿੰਦੇ ਆ, ਇਹ ਵੱਡੀ ਮਾਤਰਾ 'ਚ ਪੈਣੀ ਆ। ਇਹ ਨੇ ਜਦੋਂ ਇਹਨਾਂ ਨੇ ਲੱਖਾਂ ਟਨ ਪਾਣੀ ਇਹ ਰਿਲਾਇੰਸ ਵਾਲਿਆਂ ਨੇ ਉਹ 'ਚ ਪਾਉਣਾ, ਉਹ ਜਦੋਂ ਘੁਲ ਕੇ ਪਾਣੀ ਨੂੰ ਕਿਤੇ ਤਾਂ ਸਿੱਟਣਗੇ ਹੀ।
ਕਿਤੇ ਤਾਂ ਸਿੱਟਣਗੇ।
ਉਹ ਇਹ ਧਰਤੀ ਕੋਈ ਚੱਲਦੀ ਹੈ, ਧਰਤੀ 'ਚ ਹੀ ਪਾਉਂਦੇ ਆ ਹਮੇਸ਼ਾ। ਜਿਹੜੀਆਂ ਡਾਈਂਗ ਫੈਕਟਰੀਆਂ, ਜਿਹੜੀਆਂ ਵੀ ਕੁਛ ਹੈ, ਇਹਦੀ ਇੱਕ ਉਦਾਹਰਨ ਸੀ ਘੁੰਗਰਾਲੀ ਰਾਜਪੂਤਾਂ ਜਿਹੜੀ ਚੱਲਦੀ ਸੀ ਆਲਰੇਡੀ, ਉਹਨਾਂ ਨੇ ਬੋਰ ਪਾ ਕੇ ਧਰਤੀ 'ਚ ਪਾਤਾ ਸੀ ਤੇ ਪ੍ਰਦੂਸ਼ਣ ਵੀ ਉੱਥੇ ਬਹੁਤ ਸੀ। ਚਲੋ ਪ੍ਰਦੂਸ਼ਣ ਸੈਕੰਡ ਵਾਲਾ, ਵੱਧ ਤੋਂ ਵੱਧ ਜਿਹੜਾ ਇਹਦੇ ਨਾਲ ਕੈਂਸਰ ਹੁੰਦਾ। ਅੱਜ ਪੰਜਾਬ ਦਾ ਜਿਹੜਾ ਖਾਸ ਤੌਰ ਤੇ ਮਾਲਵਾ ਰੈੱਡ ਜ਼ੋਨ ਆ ਕੈਂਸਰ ਦਾ। ਉਹ ਅੱਗੇ ਫੈਕਟਰੀਆਂ ਤਾਂ ਹੋਣ ਲੱਗੀਆਂ, ਉਹ ਜਿਹੜੇ ਨਾਈਟ੍ਰੇਟ ਆਏ ਆ ਜਾਂ ਜਿਹੜੀਆਂ ਕੀੜੇ ਮਾਰ ਦਵਾਈਆਂ, ਨੀਂਦ ਦਵਾਈਆਂ, ਉਹ ਘੁਲ ਕੇ ਥੱਲੇ ਚਲੇ ਗਏ ਧਰਤੀ 'ਚ। ਜਦੋਂ ਜੇ ਇਹ ਲੱਗੀਆਂ, ਜਿਹੜੇ ਕੈਮੀਕਲ ਪਰਾਲੀ 'ਚ ਆ ਗਏ, ਕੈਮੀਕਲ ਕਦੇ ਬਾਹਰ ਨਹੀਂ ਜਾਂਦੇ, ਉਹ ਜਦੋਂ ਪਾਣੀ 'ਚ ਘੁਲਨੇ ਆ, ਇਹਨਾਂ ਨੇ ਗੈਸ ਕੱਢ ਲੈਣੀ ਆ।
ਨਹੀਂ ਜਾਂਦੇ।
ਗੈਸ ਕੱਢ ਕੇ ਜਿਹੜਾ ਦੂਸ਼ਿਤ ਪਾਣੀ ਬਚਣਾ, ਉਹ ਜਾਂ ਤਾਂ ਛੱਪੜ ਬਣਾਉਣਗੇ ਕੋਈ, ਉਹ ਸਿੱਟਣਗੇ, ਉਹ 'ਚ ਵੀ ਜੀਰਨ ਧਰਤੀ 'ਚ ਹੀ ਆ, ਜਾਂ ਇਹ ਬੋਰ ਕਰਕੇ ਧਰਤੀ ਸਿੱਟਣਗੇ। ਹੋਰ ਇਹਨਾਂ ਕੋਲੇ ਹੱਲ ਨਹੀਂ। ਸਰਕਾਰ ਨਾਲ ਸਾਡੀਆਂ ਬਹਿਸਾਂ ਚੱਲੀਆਂ, ਅਸੀਂ ਜਦੋਂ ਪਿਆ ਵੀ ਇਹ ਦੂਸ਼ਿਤ ਪਾਣੀ ਕਿੱਥੇ ਲੈ ਕੇ ਜਾਓਗੇ, ਕੋਈ ਜਵਾਬ ਨਹੀਂ, ਕੋਈ ਜਵਾਬ ਨਹੀਂ। ਐਕਸਪਰਟਾਂ ਨੂੰ, ਇਹ ਐਕਸਪਰਟ ਖੜਿਆ ਡਾਕਟਰ ਬਲਵਿੰਦਰ ਸਿੰਘ ਔਲਖ, ਜਦੋਂ ਇਹਨਾਂ ਨੇ ਇਹ ਸਵਾਲ ਕੀਤਾ ਹੈ ਵੀ ਇਹ ਜਿਹੜਾ ਕੀ ਇਹ ਜਿਹੜੇ ਕਾਰਨ ਅਸੀਂ ਦੱਸ ਰਹੇ ਹਾਂ, ਇਹ ਪੰਜਾਬ ਦੇ ਨਹੀਂ ਹੈ, ਇਹ ਦੁਨੀਆ ਦੀ ਸਾਇੰਸ ਦੇ ਹੈ, ਲੌਜਿਕ ਹੈ ਦੁਨੀਆ ਦੀ ਸਾਇੰਸ ਦਾ ਵੀ ਜੇ ਕੈਮੀਕਲ ਜਿਹੜੇ ਇਹ 'ਚ ਹੈਗੇ ਆ, ਅਸੀਂ ਸਾਇੰਸਦਾਨ ਤਾਂ ਨਹੀਂ, ਸਾਇੰਸਦਾਨ ਦੱਸਦੇ ਆ ਵੀ ਉਹਨਾਂ ਨੇ ਜਦੋਂ ਘੁਲਣਾ ਧਰਤੀ 'ਚ, ਇਹ 15 ਕਿਲੋਮੀਟਰ ਦੇ ਆਲੇ ਪਾਣੀ ਨੇ ਘੁੰਮਣਾ, ਉਹ ਏਰੀਆ ਸਾਰਾ ਸਾਡੀਆਂ ਨਸਲਾਂ ਇਹ ਸਿਹਤ ਦਾ ਵਿਗਾੜ ਪੈਦਾ ਕਰਨੀਆਂ, ਕੈਂਸਰ ਦੀ ਮਾਰ ਹੇਠ।
ਦੂਸ਼ਿਤ।
ਦੂਜਾ ਜਿਹੜਾ ਲੌਜਿਕ ਸਾਇੰਸ ਦਿੰਦੇ ਆ ਵੀ ਹਾਰਮੋਨ ਡਿਸਟਰਬ ਹੋਣੇ। ਹਾਰਮੋਨ ਡਿਸਟਰਬ ਦਾ ਮਤਲਬ ਸਾਡੇ ਜਣਨ ਅੰਗ ਆ ਜਿਹੜੇ ਬੱਚਿਆਂ ਦੇ, ਉਹ ਡਿਵੈਲਪ ਨਹੀਂ ਹੋਣੇ, ਖਰਾਬ ਹੋ ਜਾਣੇ ਆ। ਇਹਦੇ ਨਾਲ ਕੀ?
ਤੇ ਤੁਸੀਂ ਕਹਿੰਦੇ ਹੋ ਜੀ ਸਰਕਾਰ ਨਾਲ ਬਹਿਸ ਹੋਈ ਹੈ ਇਸ ਮਸਲੇ ਦੇ ਉੱਪਰ, ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਇਸ ਚੀਜ਼ ਦਾ?
ਬਿਲਕੁਲ। ਨਹੀਂ, ਜਵਾਬ ਕਿ ਉਹ ਹਾਰੇ ਆ ਬਹਿਸ 'ਚ।
ਅੱਛਾ ਜੀ,
ਜਦੋਂ ਉਸ ਤੋਂ ਬਾਅਦ 19 ਦੀ ਬਹਿਸ ਤੋਂ ਬਾਅਦ ਸਾਡੀ 21 ਦੀ ਪੰਜਾਬ ਸਰਕਾਰ ਦੇ ਕੈਬਨਿਟ ਦੀਆਂ ਨਾਲ ਮੀਟਿੰਗ ਹੋਈ ਆ, ਪੰਜਾਬ ਵਿੱਚ ਤਾਲਮੇਲ ਕਮੇਟੀ ਜਿਹੜੀ ਬਣੀ ਹੋਈ ਆ, ਉੱਥੇ ਅਮਰ ਅਰੋੜਾ ਜੀ ਬੈਠੇ ਆ, ਹਰਪਾਲ ਸਿੰਘ ਚੀਮਾ ਵੀ ਬੈਠੇ ਆ, ਉੱਥੇ ਵੀ ਸਾਇੰਸਦਾਨ ਉਹਨਾਂ ਨੇ ਲਿਆਂਦੇ, ਸਾਡੇ ਵੀ ਸੀਗੇ।
ਠੀਕ ਹੈ ਜੀ, ਠੀਕ ਹੈ ਜੀ।
ਇਹ ਬਹਿਸ ਆਖਰ ਨੂੰ ਇਸ ਗੱਲ ਤੇ ਪਹੁੰਚ ਗਈ ਵੀ ਇਹਦਾ ਕੀਤਾ ਕੀ ਜਾ ਸਕਦਾ।
ਹੂੰ ਹੂੰ
ਤਾਂ ਸਰਕਾਰ ਨੇ ਕਿਹਾ ਵੀ ਜੇ ਸੱਚਮੁੱਚ ਹੀ ਕੈਂਸਰ ਹੁੰਦਾ, ਆਪਾਂ ਇੱਕ ਸਾਂਝੀ ਰਿਸਰਚ ਕਮੇਟੀ ਬਣਾਵਾਂਗੇ।
ਹੂੰ
ਅਸੀਂ ਉਡੀਕਦੇ ਹਾਂ, ਹਜੇ ਤੱਕ ਨਹੀਂ ਬਣਾਈ। ਅਸੀਂ ਕਹਿੰਦੇ ਜੇ ਤੁਹਾਨੂੰ ਸਾਇੰਸ ਤੇ ਵਿਸ਼ਵਾਸ ਨਹੀਂ, ਦੁਬਾਰਾ ਰਿਸਰਚ ਕਰ ਲਓ।
ਹੂੰ ਹੂੰ
ਪੰਜਾਬ ਤਾਂ ਅੱਗੇ ਹੀ ਮਰ ਰਿਹਾ ਬਿਮਾਰੀਆਂ ਆਲੇ ਦੁਆਲੇ, ਤੁਹਾਨੂੰ ਪਤਾ ਹੀ ਆ ਸਾਰੇ ਕੋਈ।
ਬਿਲਕੁਲ। ਪਹਿਲਾਂ ਬੁੱਢੇ ਨਾਲੇ ਦਾ ਹੱਲ ਨਹੀਂ ਹੋਇਆ ਅਜੇ ਤੱਕ।
ਹਾਂ, ਨਹੀਂ ਹੋਇਆ। ਉਹ ਡਾਈਂਗ ਫੈਕਟਰੀਆਂ ਵੀ ਜਿਹੜੇ ਕੈਮੀਕਲ ਜਾਂਦੇ ਉਹਨਾਂ ਨਾਲ ਥੱਲੇ ਜਾਂਦੇ ਆ, ਕੈਂਸਰ ਹੀ ਹੁੰਦੇ ਆ।
ਬਿਲਕੁਲ ਜੀ।
ਇਹ ਹੁਣ ਧੱਕੇ ਨਾਲ, ਡਾਂਗਾਂ ਨਾਲ ਅੱਜ ਜੋ ਕੁਛ ਚਾੜ ਪਿੰਡ ਬੱਗੇ ਕਲਾਂ ਆਲੇ ਦੁਆਲੇ ਵਾਪਰਿਆ, ਦੇਖੋ ਸਾਡੇ ਇਹਨਾਂ ਨੇ ਸਰਗਰਮ ਵਰਕਰ ਚੱਕ ਲਏ, ਚੱਕ ਕੇ ਮਸਲੇ ਦਾ ਹੱਲ ਕਰ ਲੈਣਗੇ।
ਹਾਂਜੀ ਹਾਂਜੀ। ਹੂੰ ਹੂੰ
ਲੋਕ ਭਿੜਦੇ ਅੱਜ ਪੰਜਾਬ 'ਚ। ਸਾਨੂੰ ਵੀਕੇ ਸਿੰਘ ਹੈ ਪ੍ਰਮੁੱਖ ਸਕੱਤਰ ਮੁੱਖ ਮੰਤਰੀ ਦਾ, ਉਹ ਕਹਿੰਦੇ ਪੰਜਾਬ ਕਾਹਤੋਂ ਉੱਠਦਾ? ਅਸੀਂ ਕਿਹਾ ਪੰਜਾਬ ਦੀ ਵਿਰਾਸਤ ਹੈ, ਗੁਰੂਆਂ ਦੀ ਵਿਰਾਸਤ ਹੈ, ਸ਼ਹੀਦਾਂ ਦੀ ਵਿਰਾਸਤ ਹੈ, ਇਹ ਗਲਤ ਗੱਲ ਨੂੰ ਨਹੀਂ ਜਰਦੇ। ਕਿਸਾਨ ਅੰਦੋਲਨ ਵੀ ਪੰਜਾਬ 'ਚ ਸ਼ੁਰੂ ਹੋਇਆ, ਠੀਕ ਆ, ਹਾਂ, ਤੇ ਇਸ ਲਈ ਉਹ ਕਹਿੰਦੇ ਗੱਲ ਠੀਕ ਆ।
ਹੂੰ ਹੂੰ ਇਹ ਵੀ ਪੰਜਾਬ 'ਚ ਹੋਇਆ।
ਅਸੀਂ ਕਿਹਾ ਵੀ ਸਾਨੂੰ ਤੁਸੀਂ ਲੌਜਿਕ ਦੇ ਆਧਾਰ ਤੇ ਦੱਸ ਦਿਓ, ਹਰਾ ਦਿਓ। ਸਾਇੰਸ ਸੱਚ ਹੁੰਦੀ ਹੈ, ਜੇ ਸਾਇੰਸ ਸੱਚ ਹੈ ਤੁਹਾਨੂੰ ਮੰਨ ਲਓ। ਤੁਸੀਂ ਯਾਰ ਬਹੁਤ ਵਿਹਲਾ ਥਾਂ ਰਾਜਸਥਾਨ 'ਚ ਲੈ ਜਾਓ, ਖਾਲੀ ਥਾਂ ਤੇ ਲੈ ਜਾਓ।
ਹਾਂ ਬਿਲਕੁਲ, ਖਾਲੀ ਥਾਂ ਤੇ ਲੈ ਜਾਓ, ਰਿਹਾਇਸ਼ੀ ਏਰੀਆ ਦੇ ਵਿੱਚ ਕਿਉਂ ਇਹ?
ਜਿਹੜਾ ਆਹ ਦੇਖੋ, ਇਹ ਦੂਜੀ ਵਾਇਲੇਸ਼ਨ ਕੀ ਕਰਦੇ ਆ? ਪਹਿਲਾ ਤਾਂ ਸਾਡਾ ਹੈਗਾ ਵੀ ਕੈਂਸਰ ਜਾਂ ਇਹ ਜਿਹੜੀਆਂ ਹਾਰਮੋਨ ਡਿਸਟਰਬ ਕਰਨੇ, ਦੂਜਾ ਚਾੜ ਪਿੰਡ ਦੀ ਵੱਟ ਲੱਗਦੀ ਹੈ ਇਹਦੇ ਨਾਲ, ਆਹ ਬੱਗੇ ਕਲਾਂ ਨਾਲ ਹੈ, ਆਹ ਆਬਾਦੀ ਨਾਲ ਹੈ, ਇੱਥੇ ਦੁਕਾਨਾਂ ਨਾਲ ਆ, ਸਭ ਕੁਛ। ਸਰਕਾਰ ਦਾ ਜਿਹੜਾ ਸੈਂਟਰ ਦਾ ਪ੍ਰਦੂਸ਼ਣ ਬੋਰਡ ਕਹਿੰਦਾ, ਉਹਦੀਆਂ ਗਾਈਡਲਾਈਨਸ ਹੈ 300 ਮੀਟਰ ਦੇ ਅੰਦਰ ਫੈਕਟਰੀ ਨਹੀਂ ਲੱਗ ਸਕਦੀ। ਬਕਾਇਦਾ ਇਹਨੇ ਗਾਈਡਲਾਈਨ ਦੀ ਉਲੰਘਣਾ ਕੀਤੀ। ਇੱਥੋਂ ਦੀ ਅਫਸਰਸ਼ਾਹੀ ਨੇ ਇਹਨਾਂ ਨੂੰ ਐਨਓਸੀ ਦਿੱਤੇ ਹੋਏ ਆ। ਦੱਸੋ, ਆਪਦੇ ਕਾਨੂੰਨਾਂ ਦੀ ਆਪ ਹੀ ਉਲੰਘਣਾ ਕਰੀ ਜਾਂਦੇ ਆ। ਦੱਸ ਕੀ ਕਹੀਏ ਫਿਰ ਇਹਨਾਂ ਨੂੰ? ਡਾਂਗਾ ਜ਼ਰੂਰ ਚਲਾਉਣਾ ਜਾਣਦੇ ਆ, ਜ਼ਬਰ ਕਰਨਾ ਜ਼ਰੂਰ ਜਾਣਦੇ ਆ, ਫੜ ਕੇ ਅੰਦਰ ਛੱਡ ਲਿਆ। ਅਸੀਂ ਕਿਹੜਾ ਪਹਿਲੀ ਵਾਰੀ ਜਾਣਾ? ਜਿੰਨਾ ਚਿਰ ਲੋਕਾਂ ਦੇ ਹੱਕ ਸੱਚ ਦੀ ਲੜਾਈ ਲੜਦੇ ਆ।
ਇੱਕ ਗੱਲ ਸਮਝ ਤੋਂ ਬਾਹਰ ਹੈ ਜੀ ਵੀ ਜਿਹੜੇ ਲੋਕ ਮਨਜ਼ੂਰੀਆਂ ਦੇ ਰਹੇ ਨੇ ਇਸ ਚੀਜ਼ ਨੂੰ, ਕੀ ਉਹਨਾਂ ਦੇ ਬੱਚੇ ਨਹੀਂ, ਉਹਨਾਂ ਦੇ ਪਰਿਵਾਰ ਨਹੀਂ? ਸਮਝ ਤੋਂ ਬਾਹਰ ਆ ਉਹਨਾਂ ਦੀ ਕਹਾਣੀ।
ਮੈਂ ਉਹ ਜਦ ਇੱਥੇ ਜਿਹੜੇ ਆਪਣੇ ਤੀਜੀ ਦੁਨੀਆ ਦੇ ਦੇਸ਼ ਆ ਨਾ, ਭਾਰਤ ਵਰਗੇ, ਪਰ ਇੱਥੇ ਕਰਪਸ਼ਨ ਬਹੁਤ ਹੈ। ਚਾਂਦੀ ਦੀ ਜੁੱਤੀ ਚੱਲਦੀ ਹੈ ਬਾਈ, ਕੀ ਪਤਾ ਕਿਵੇਂ ਉੱਥੇ। ਮੈਂ ਤੁਹਾਨੂੰ ਦੱਸਦਾ ਇਹਦੀ ਉਦਾਹਰਨ। ਅਸੀਂ ਸਭ ਤੋਂ ਪਹਿਲਾਂ ਭੂੰਡੀ ਮੋਰਚਾ ਸ਼ੁਰੂ ਹੋਇਆ ਸੀ। ਅਸੀਂ 18 ਮਾਰਚ ਨੂੰ ਡੀਸੀ ਸਾਹਿਬ ਨੂੰ ਮਿਲੇ ਸੀ ਵੀ ਇਹ ਗਲਤ ਹੋ ਰਿਹਾ ਜੀ। ਉਹਨਾਂ ਨੇ ਮੰਗ ਪੱਤਰ ਲੈ ਲਿਆ, ਸਾਨੂੰ ਫਾਰਵਰਡ ਕਰਤਾ ਐਕਸੀਅਨ ਪ੍ਰਦੂਸ਼ਣ ਬੋਰਡ ਨੂੰ। ਅਸੀਂ ਜਦੋਂ ਪ੍ਰਦੂਸ਼ਣ ਬੋਰਡ ਕੋਲੇ ਗਏ ਉਹ ਲੈ ਕੇ ਸਾਡੀ ਕਮੇਟੀ, ਤਾਂ ਐਕਸੀਅਨ ਕਹਿੰਦਾ ਕੀ ਬਣਦਾ ਯਾਰ ਮੈਨੂੰ ਤਾਂ ਪਤਾ, ਜਿਹਨੇ ਐਨਓਸੀ ਦਿੱਤਾ ਉਹ ਕਹਿੰਦਾ ਕੀ ਬਣਦਾ ਯਾਰ ਮੈਨੂੰ ਤਾਂ ਪਤਾ ਨਹੀਂ।
ਅੱਛਾ ਜੀ,
ਲਓ ਦੱਸੋ ਕੀ ਕਹੋਗੇ, ਬਣਦਾ ਕੀ?
ਵੀ ਬਣਦਾ ਕੀ ਹੈ ਵੀ ਨਹੀਂ ਪਤਾ। ਦੇਖ ਲਓ।
ਸਾਨੂੰ ਪਹਿਲਾਂ ਉਹਨਾਂ ਨੇ ਭੂੰਡੀ ਵਾਲੀ ਫੈਕਟਰੀ ਇੰਨਾ ਝੂਠ ਬੋਲਿਆ, ਕਹਿੰਦੇ ਤੌਲੀਏ ਬਣਨੇ ਇੱਥੇ, ਤਾਂ
ਅੱਛਾ,
ਲੁਕੋ ਕੇ ਰੱਖਿਆ। ਜਦੋਂ ਲੋਕ ਉੱਠ ਖੜੇ ਕੰਮ, ਹਾਂ ਕੰਮ ਕਰ ਵੀ ਬਾਈ ਉਹ ਸਤੰਬਰ 23 ਚ ਸ਼ੁਰੂ ਕਰ ਲਿਆ, ਜਨਵਰੀ 24 ਤਾਂ ਉਹਨੂੰ ਬਣਾਉਣ ਦੀ ਇਜਾਜ਼ਤ ਮਿਲਦੀ ਆ।
ਵੀ ਇੱਕ ਵਾਰ ਕੰਮ ਸ਼ੁਰੂ ਕਰ ਲਓ ਵੀ ਬਾਅਦ ਚ ਜੋ।
ਇਲੀਗਲ ਤਾਂ ਪਹਿਲਾਂ ਹੀ ਸੀ ਉਹ।
ਹੂੰ ਹੂੰ ਹੂੰ
ਹੁਣ ਵੀ ਸਾਡਾ ਤੇ ਸਾਡਾ ਵੀ ਉੱਥੇ ਆਬਾਦੀ ਚ ਲੱਗਾ, ਸਾਰੇ ਨਕਸ਼ੇ ਪੇਸ਼ ਹੋਏ, ਸਭ ਕੁਝ ਹੋ ਗਿਆ। ਮਾਲ ਵਿਭਾਗ ਦਾ ਨਕਸ਼ਾ ਨਹੀਂ ਮੰਨਦਾ ਦੇਖੋ ਹਾਈ ਕੋਰਟ ਜਾਂ ਸਰਕਾਰ।
ਇਹ ਜਿਹੜੇ ਪਲਾਂਟ ਨੇ ਜੀ, ਮਤਲਬ ਪੰਜਾਬ ਦੇ ਵਿੱਚ ਕਿੰਨੇ ਕੁ ਪਲਾਂਟ ਲੱਗਣ ਜਾ ਰਹੇ ਨੇ, ਕੁਛ ਆਈਡੀਆ?
ਜੋ ਅਮਨ ਅਰੋੜਾ ਨੇ ਸਾਨੂੰ ਦੱਸਿਆ ਸੀਗਾ ਵੀ 54 ਨੂੰ ਅਪਰੂਵਲ ਦਿੱਤੀ।
54 ਪਲਾਂਟਾਂ ਨੂੰ।
ਹਾਂਜੀ, ਪਰ ਇਹ ਜਿੱਥੇ ਵੀ ਲੱਗਦੇ ਆ, ਚਲੋ ਜਿੱਥੇ ਲੋਕ ਨਹੀਂ ਜਥੇਬੰਦ ਜਾਂ ਨਹੀਂ ਉਹਨਾਂ ਨੂੰ ਸੈਂਸ, ਉੱਥੇ ਤਾਂ ਹੋ ਸਕਦਾ ਕਿਤੇ ਚੱਲਦੇ ਹੋਣ, ਨਹੀਂ ਤਾਂ ਜਦੋਂ ਇਹ ਚਲਾਉਣ ਦੀ ਕੋਸ਼ਿਸ਼ ਕਰਦੇ ਆ, ਲੋਕਾਂ ਕੋਲੇ ਆਵਾਜ਼ ਪਹੁੰਚਦੀ ਆ ਵੀ ਇਹ ਲੋਕਾਂ ਦੀ ਸਿਹਤ ਨੂੰ ਖਰਾਬ ਆ, ਸਿਹਤ ਕਰਨਗੇ ਖਰਾਬ ਲੋਕਾਂ ਦੇ, ਸਾਡੇ ਬੱਚੇ ਮਰਨਗੇ, ਤਾਂ ਲੋਕ ਵਿਰੋਧ ਕਰਨ ਲੱਗ ਜਾਂਦੇ ਆ।
ਅੱਛਾ ਜੀ,
ਕਿਤੇ ਵੀ ਦੇਖ ਲਓ ਪੰਜਾਬ 'ਚ, ਆ ਜਹਾਂਗੀਰ ਹੈ ਇੱਕ, ਉੱਥੇ ਲਾਤੀ, ਉੱਥੇ ਵਿਰੋਧ ਸ਼ੁਰੂ ਹੋ ਗਿਆ।
ਬਿਲਕੁਲ।
ਜਦੋਂ ਲੋਕਾਂ ਨੂੰ ਪ੍ਰੈਕਟੀਕਲ ਪਤਾ ਲੱਗਦਾ ਉਦੋਂ ਸ਼ੁਰੂ ਕਰ ਦਿੰਦੇ ਆ।
ਉੱਥੇ ਚਾਲੂ ਹੋ ਚੁੱਕਾ ਜੀ ਜਹਾਂਗੀਰ,
ਹਾਂ, ਚਾਲੂ ਹੋ ਗਿਆ ਜੀ, ਪਰ ਉੱਥੇ ਹੁਣ ਮਤਾ ਪਾਤਾ ਉੱਥੋਂ ਦੀ ਪੰਚਾਇਤ ਨੇ, ਉੱਥੇ ਵਿਰੋਧ ਸ਼ੁਰੂ ਹੋ ਗਿਆ।
ਵਿਰੋਧ ਸ਼ੁਰੂ ਹੋ ਗਿਆ।
ਹਾਂਜੀ,
ਸੋ ਇਹ ਸਾਡੇ ਨਾਲ ਬੱਗਾ ਕਲਾਂ ਦੇ ਜੋ ਕਮੇਟੀ, ਸੰਘਰਸ਼ ਕਮੇਟੀ, ਜਿਨ੍ਹਾਂ ਨੇ ਬਾਇਓਗੈਸ ਪਲਾਂਟ ਜੋ ਸਰਕਾਰ ਦੀ ਮਨਜ਼ੂਰੀ ਵੱਲੋਂ ਲੱਗਣ ਜਾ ਰਹੇ ਨੇ, ਉਹਨਾਂ ਦੇ ਉੱਪਰ ਅੱਜ ਰੋਸ ਪ੍ਰਦਰਸ਼ਨ ਨੂੰ ਦੇਖਿਆ ਤੁਸੀਂ।
ਕਮੇਟੀ ਪੰਜਾਬ ਦੇ ਕੋਆਰਡੀਨੇਟਰ।
ਧਰਨੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਲੋਕ ਆਪਣੇ ਬੱਚਿਆਂ ਦੀਆਂ ਜਾਨਾਂ ਬਚਾਉਣ ਵਾਸਤੇ ਇਸ ਧਰਨਿਆਂ ਦੇ ਵਿੱਚ ਬੈਠੇ ਨੇ। ਸਾਡੇ ਨਾਲ ਡਾਕਟਰ ਬਲਵਿੰਦਰ ਸਿੰਘ ਜੀ ਵੀ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਅੱਜ ਜਿਹੜਾ ਇੱਥੇ ਧਰਨਾ ਲੱਗਿਆ ਹੋਇਆ ਹੈ, ਕੀ ਇਸ ਧਰਨੇ ਦਾ ਰੀਜਨ ਤੁਸੀਂ ਮੰਨਦੇ ਹੋ ਡਾਕਟਰ ਸਾਹਿਬ?
ਦੇਖੋ ਜੀ, ਇਹ ਕਾਰਪੋਰੇਟ ਘਰਾਣਿਆਂ ਦੇ ਪਲਾਂਟ ਨੇ।
ਹਾਂਜੀ।
ਸਰਕਾਰ ਇਹਨਾਂ ਦੀ ਪਿੱਠ ਤੇ ਖੜੀ ਹੈ ਤੇ ਕਾਰਪੋਰੇਟ ਘਰਾਣੇ ਜਿਹੜੇ ਨੇ ਇਹ ਬੜੀ ਲੰਬੀ ਗੇਮ ਕਰਦੇ ਆ। ਇਹਨਾਂ ਦੀ ਜਿਹੜੀ ਸਕੀਮ ਹੁੰਦੀ ਆ ਉਹ ਇਦਾਂ ਦੀ ਨਹੀਂ ਹੁੰਦੀ ਵੀ ਅੱਜ ਫਸਲ ਬੀਜੀ ਹੈ ਤੇ ਕੱਲ੍ਹ ਵੱਢ ਲੈਣੀ ਹੈ। ਇਹ ਅਗਲੇ 50-60 ਸਾਲਾਂ ਨੂੰ ਧਿਆਨ 'ਚ ਰੱਖ ਕੇ ਹੀ ਪਲਾਨਿੰਗ ਕਰਦੇ ਆ। ਅੱਜ ਤੋਂ ਕਰੀਬ 40 ਸਾਲ ਪਹਿਲੇ ਕਿਸਾਨਾਂ ਨੂੰ ਭੰਡਣਾ ਸ਼ੁਰੂ ਹੋ ਗਏ ਸੀ ਇਹ ਕਿ ਇਹ ਪਰਾਲੀ ਜਲਾਉਂਦੇ ਨੇ ਤੇ ਪ੍ਰਦੂਸ਼ਣ ਫੈਲਦਾ। ਉਹ ਇੱਕ ਬਹੁਤ ਬੜਾ ਝੂਠ ਬੋਲਿਆ ਗਿਆ ਸੀ ਲੋਕਾਂ ਨਾਲ। ਉਹਦੀ ਆੜ 'ਚ ਇਹਨਾਂ ਨੇ ਵੱਡੇ ਵੱਡੇ ਹਾਈਵੇ ਬਣਾਏ ਤੇ ਕਿਸਾਨਾਂ ਨੇ ਵਿਰੋਧ ਕਰਨਾ ਸੀ ਦਰਖਤ ਕੱਟਣ ਦਾ ਤੇ ਜਥੇਬੰਦੀਆਂ ਨੇ ਵਿਰੋਧ ਕਰਨਾ ਸੀ। ਉਹ ਵਿਚਾਰੇ ਅਪਰਾਧ ਬੋਧ 'ਚ ਦਬ ਗਏ ਤੇ ਇਹਨਾਂ ਨੇ ਕਰੋੜਾਂ ਦਰਖਤ ਵੱਢ ਦਿੱਤੇ ਹਾਈਵੇ ਦੇ ਉੱਤੇ। ਫਿਰ ਜਦੋਂ ਉਹ ਦਰਖਤ ਅੱਜ ਹੁੰਦੇ ਤੇ ਕਿਸਾਨ ਕਿੰਨੀ ਵੀ ਪਰਾਲੀ ਜਲਾ ਲੈਂਦੇ, ਪ੍ਰਦੂਸ਼ਣ ਉਹਨਾਂ ਦਰਖਤਾਂ ਨੇ ਸਾਫ਼ ਕਰ ਦੇਣਾ ਸੀ।
ਬਿਲਕੁਲ।
ਫਿਰ ਇਹਨਾਂ ਨੇ ਇਹ ਕਿਹਾ ਕਿ ਪੰਜਾਬ ਦੇ ਪ੍ਰਦੂਸ਼ਣ ਦਾ ਦਿੱਲੀ ਦੇ ਵਿੱਚ ਜਾ ਕੇ ਪ੍ਰਦੂਸ਼ਣ ਹੁੰਦਾ। ਪਰ ਜਦੋਂ NGT ਦੇ ਵਿੱਚ ਕੇਸ ਚੱਲਿਆ ਔਰ ਜਿਹੜੇ ਉੱਥੇ ਪ੍ਰਧਾਨ ਸੀਗੇ ਜਸਟਿਸ ਸੁਧੀਰ ਅਗਰਵਾਲ ਜੀ, ਉਹਨਾਂ ਨੇ ਕਿਹਾ ਕਿ ਮੈਨੂੰ ਵਿਗਿਆਨਕ ਸਟੱਡੀ ਦਿਖਾਓ ਜਿਹਦੇ ਨਾਲ ਪੰਜਾਬ ਦੇ ਕਿਸਾਨਾਂ ਦੀ ਜਲਾਈ ਹੋਈ ਪਰਾਲੀ ਜਾਂ ਹਰਿਆਣੇ ਦੇ ਕਿਸਾਨਾਂ ਦੀ ਜਲਾਈ ਹੋਈ ਪਰਾਲੀ ਨਾਲ ਦਿੱਲੀ 'ਚ ਪ੍ਰਦੂਸ਼ਣ ਹੁੰਦਾ ਹੋਏ। ਸਰਕਾਰ ਇੱਕ ਵੀ ਸਟੱਡੀ ਪੇਸ਼ ਨਹੀਂ ਕਰ ਸਕੀ ਤੇ ਉਹਨਾਂ ਨੂੰ ਲਿਖਣਾ ਪਿਆ ਆਪਣੀ ਜੱਜਮੈਂਟ ਵਿੱਚ ਕਿ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ, ਕਿਸਾਨਾਂ ਦੇ ਖਿਲਾਫ ਸਾਜ਼ਿਸ਼ ਹੋ ਰਹੀ ਹੈ। ਪਰ ਉਸ ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਪਰਾਲੀ ਦੇ ਡਿਸਪੋਜ਼ਲ ਵਾਸਤੇ ਬਾਇਓਗੈਸ ਪਲਾਂਟ ਲਿਆਂਦੇ। ਜਦੋਂ ਇਹ ਪਲਾਂਟ ਲੱਗਣ ਲੱਗੇ ਤੇ ਅਸੀਂ ਸਰਕਾਰ ਨੂੰ ਕਿਹਾ ਕਿ ਇਹਨਾਂ ਦੇ ਨਾਲ ਕੀ ਹੈ ਕਿ ਹਰੀ ਕ੍ਰਾਂਤੀ ਨੇ ਪਹਿਲਾਂ ਹੀ ਇੰਨੇ ਸਾਰੇ ਕੀਟਨਾਸ਼ਕ, ਨਦੀਨਨਾਸ਼ਕ, ਖਰਪਤਵਾਰ ਨਾਸ਼ਕ, ਪਤਾ ਨਹੀਂ ਬੈਕਟੀਰੀਆ ਨਾਸ਼ਕ, ਉੱਲੀ ਨਾਸ਼ਕ, ਪਤਾ ਨਹੀਂ ਕੈਮੀਕਲ ਖਾਦਾਂ ਕੀ ਕੁਛ ਇੱਥੇ ਸਾਰਾ ਕੁਛ ਸਪਰੇਅ ਹੋ ਚੁੱਕਾ ਔਰ ਜਿਹੜੀ ਸਾਡੀ ਸਾਰੀ ਜ਼ਮੀਨ ਆ ਜ਼ਹਿਰੀਲੀ ਹੋ ਚੁੱਕੀ ਹੈ, ਤੇ ਤੁਸੀਂ ਇਹਨਾਂ ਨੂੰ ਨਾ ਲੈ ਕੇ ਆਓ। ਇਹਦੇ ਨਾਲ ਕੀ ਹੋਏਗਾ ਕਿ ਜਦੋਂ ਤੁਸੀਂ ਪਰਾਲੀ ਤੋਂ ਬਣਾਓਗੇ ਗੈਸ, ਗੈਸ ਤਾਂ ਕੱਢ ਲਈ, ਫਿਰ ਜਿਹੜਾ ਫਰਟੀਲਾਈਜ਼ਰ, ਸੋਲਿਡ ਫਰਟੀਲਾਈਜ਼ਰ ਆ, ਬਾਇਓ ਫਰਟੀਲਾਈਜ਼ਰ, ਉਹ ਵੀ ਕੱਢ ਲਿਆ, ਬਾਕੀ ਲੱਖਾਂ ਲੀਟਰ ਜਿਹੜਾ ਪਾਣੀ ਰੋਜ਼ ਆ ਹਰ ਫੈਕਟਰੀ 'ਚ ਤਿਆਰ ਹੋਣਾ, ਉਹ ਥੱਲੇ ਜ਼ਮੀਨ 'ਚ ਜਾਣਾ, ਉਹਦੇ ਨਾਲ ਗਰਾਊਂਡ ਵਾਟਰ ਪੋਲਿਊਟ ਹੋਣਾ, ਉਹਦੇ ਨਾਲ ਪਹਿਲਾਂ ਹੀ ਜਿਹੜਾ ਪੰਜਾਬ ਦਾ ਪਾਣੀ ਪੂਰਾ ਪ੍ਰਦੂਸ਼ਿਤ ਹੋ ਚੁੱਕਾ,
ਪਹਿਲੇ ਹੀ ਪਾਣੀ ਧਰਤੀ ਦਾ ਜਿਹੜਾ ਦੂਸ਼ਿਤ ਹੋ ਚੁੱਕਿਆ ਆਪਣਾ ਪਹਿਲੇ ਹੀ।
ਹਾਂ, ਉਹਦੇ ਨਾਲ ਹੋਰ ਇਨਸੈਕਟੀਸਾਈਡ, ਹੋਰ ਪੈਸਟੀਸਾਈਡ, ਹੋਰ ਫੰਗੀਸਾਈਡ, ਹੋਰ ਬੈਕਟੀਰੀਸਾਈਡ ਹੋਰ ਥੱਲੇ ਜਾਣੇ ਆ ਤੇ ਇਹ ਤੇ ਪੰਜਾਬ ਤੇ ਬਿਲਕੁਲ ਹੀ ਜ਼ਹਿਰ ਦੀ ਇੱਕ ਬੈਲਟ ਬਣ ਕੇ ਰਹਿ ਜਾਏਗਾ। ਪਹਿਲਾਂ ਹੀ ਇੱਥੋਂ ਇੱਕ ਕੈਂਸਰ ਟ੍ਰੇਨ ਚੱਲਦੀ ਆ ਬੀਕਾਨੇਰ ਨੂੰ, ਲੋਕੀ ਉਹਨੂੰ ਕਹਿੰਦੇ ਆ ਕੈਂਸਰ ਟ੍ਰੇਨ। ਇੱਥੇ ਤੇ ਪਤਾ ਨਹੀਂ ਕਿੰਨੀਆਂ ਕੈਂਸਰ ਟ੍ਰੇਨਾਂ ਚੱਲਣੀਆਂ। ਇਹ ਕੈਂਸਰ ਇੱਕ ਚੀਜ਼ ਆ, ਇਹਦਾ ਇੱਕ ਦੂਜਾ ਸਾਈਡ ਇਫੈਕਟ ਇਹ ਆ ਕਿ ਇਹਨਾਂ ਕੈਮੀਕਲਾਂ ਦੇ ਨਾਲ ਸਾਡੇ ਹਾਰਮੋਨ ਜਿਹੜੇ ਡਿਸਟਰਬ ਹੋ ਜਾਂਦੇ ਨੇ। ਬੱਚੇ ਜਦੋਂ ਜਵਾਨ ਹੋਣਗੇ ਉਹਨਾਂ ਦੇ ਪ੍ਰਜਨਨ ਅੰਗ ਬਣਨੇ ਨਹੀਂ, ਜੇ ਬਣੇ ਤਾਂ ਉਹਨਾਂ ਨੇ ਕੰਮ ਨਹੀਂ ਕਰਨਾ। ਸਾਡੀਆਂ ਔਲਾਦਾਂ ਤੇ ਔਲਾਦ ਨੂੰ ਤਰਸਣਗੀਆਂ, ਸਾਡੇ ਬੱਚੇ ਤੇ ਬੱਚੇ ਪੈਦਾ ਨਹੀਂ ਕਰ ਸਕਣਗੇ। ਇਹ ਸਾਰਾ ਪੰਜਾਬ ਤਾਂ ਇੱਕ ਤਰ੍ਹਾਂ ਦਾ ਵੀਰਾਨ ਮੁਰਦਾ ਪ੍ਰਦੇਸ਼ ਬਣ ਕੇ ਰਹਿ ਜਾਏਗਾ। ਸਾਡੀ ਤੇ ਨਸਲ ਕੁਸ਼ੀ ਹੋਣ ਜਾ ਰਹੀ ਹੈ। ਅਸੀਂ ਇਹਦਾ ਵਿਰੋਧ ਕਰਾਂਗੇ, ਇਸੇ ਕਰਕੇ ਲੋਕੀ ਵਿਰੋਧ ਕਰ ਰਹੇ ਨੇ। ਇਹ ਬੱਗਾ ਕਲਾਂ ਮੋਰਚਾ ਲੱਗਾ ਹੋਇਆ ਸੀ ਅੱਜ ਰਾਤ। ਇਹਨਾਂ ਨੇ ਜਿਵੇਂ ਸੁਖਵਿੰਦਰ ਸਿੰਘ ਜੀ ਦੱਸ ਕੇ ਗਏ, ਪੂਰਾ ਨਾਦਰਸ਼ਾਹੀ ਜ਼ੁਲਮ ਕੀਤਾ ਇਹਨਾਂ ਨੇ ਪੂਰਾ, ਜਿਵੇਂ ਆਇਆ ਅਹਿਮਦ ਸ਼ਾਹ ਅਬਦਾਲੀ ਚੜ੍ਹ ਕੇ ਆ ਗਿਆ ਹੋਏ, ਉਵੇਂ ਪੰਜਾਬ ਗੌਰਮੈਂਟ ਚੜ੍ਹ ਕੇ ਆਈ ਹੈ। ਲੋਕਾਂ ਨੇ ਮੂੰਹ ਭੰਨੇ ਨੇ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਬਕ ਲਏ ਤੇ ਆਪਣੀਆਂ ਇਹਨਾਂ ਹਰਕਤਾਂ ਤੋਂ ਬਾਜ਼ ਆਏ।
ਇਹ ਸਾਡੇ ਨਾਲ ਹੈ ਸੰਘਰਸ਼ ਕਮੇਟੀ ਬੱਗਾ ਕਲਾਂ ਦੀ, ਜੋ ਕਿ ਅੱਜ ਤੁਸੀਂ ਦੇਖ ਰਹੇ ਹੋ ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਲੋਕ ਨੇ ਇਸ ਬਾਇਓਗੈਸ ਪਲਾਂਟ ਦਾ ਵਿਰੋਧ ਕਰ ਰਹੇ ਨੇ। ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਆ ਕਿ ਪਿੱਛੇ ਆ ਦੇਖੋ ਤੁਸੀਂ, ਇਹ ਇਸ ਜਗ੍ਹਾ ਦੇ ਉੱਪਰ ਜਿਹੜਾ ਪਲਾਂਟ ਹੈ ਉਹ ਲੱਗਣ ਜਾ ਰਿਹਾ ਸੀ, ਜਿਸ ਦਾ ਅੱਜ ਪਿੰਡ ਵਾਸੀਆਂ ਵੱਲੋਂ ਪੂਰਾ ਡਟ ਕੇ ਵਿਰੋਧ ਕੀਤਾ ਜਾ ਰਿਹਾ ਹੈ। ਸਭ ਧਰਨੇ ਦੇ ਵਿੱਚ ਮੌਜੂਦ ਨੇ, ਲੇਡੀਜ਼ ਵੀ ਨੇ ਤੇ ਜੈਂਟਸ ਵੀ ਨੇ, ਬੱਚੇ ਵੀ ਨੇ, ਛੋਟੇ ਵੀ ਹੈ, ਵੱਡੇ ਵੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਜੋ ਪਲਾਂਟ ਦਾ, ਬਾਇਓਗੈਸ ਪਲਾਂਟ ਦਾ ਜੋ ਵਿਰੋਧ ਕੀਤਾ ਰਿਹਾ। ਸਾਡੇ ਨਾਲ ਹੋਰ ਵੀ ਕੋਈ ਪਿੰਡ ਵਾਸੀ ਮੌਜੂਦ ਨੇ ਵੀਰ, ਸਾਡੇ ਨਾਲ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਕਿ ਇਹ ਕੀ ਕਹਿਣਾ ਚਾਹੁੰਦੇ ਨੇ ਜਿਹੜਾ ਇਹ ਪਲਾਂਟ ਲੱਗਣ ਜਾ ਰਿਹਾ।
ਸਰ ਸਤਿ ਸ਼੍ਰੀ ਅਕਾਲ ਸਰ, ਮੈਂ ਸੁੱਚਾ ਸਿੰਘ ਪਿੰਡ ਚਾੜ ਤੋਂ ਹਾਂ ਜੀ। ਇੱਦਾਂ ਜੀ, ਹੁਣ ਇੱਕ ਪਾਸੇ ਤਾਂ ਪ੍ਰਸ਼ਾਸਨ ਇਹ ਗੱਲ ਕਹਿ ਰਿਹਾ ਜੀ ਕਿ ਤੁਸੀਂ ਆਪਣੀ 31 ਮੈਂਬਰੀ ਕਮੇਟੀ ਬਣਾਓ ਜਾਂ 21 ਮੈਂਬਰੀ ਕਮੇਟੀ ਬਣਾਓ ਜੀ। ਪਹਿਲਾਂ ਮੀਟਿੰਗ ਦੌਰਾਨ ਵੀ ਇਹ ਗੱਲ ਕਹੀ ਗਈ। ਦੂਜੇ ਪਾਸੇ ਸਾਡੇ ਤੋਂ ਲਿਸਟਾਂ ਲੈ ਕੇ ਰਾਤ ਨੂੰ ਅਰੈਸਟ ਕਰਨ ਆ ਰਿਹਾ ਜੀ। ਪਿੰਡ ਦਾ ਮੌਜੂਦਾ ਸਰਪੰਚ ਹੈ ਜੀ, ਅੱਜ ਤੱਕ ਕਿਸੇ ਪ੍ਰਸ਼ਾਸਨ ਕਿਹੜੇ ਲੋਚ ਆ ਜੀ ਕਿ ਮੌਜੂਦਾ ਸਰਪੰਚ ਨੂੰ ਚੱਕ ਲੈ ਜਾਣ ਜੀ। ਨਾ ਤਾਂ ਮੌਜੂਦਾ ਸਰਪੰਚ ਨੇ ਅੱਜ ਤੱਕ ਇੱਥੇ ਬਾਈਟ ਦਿੱਤੀ ਆ ਕੇ ਜੀ, ਨਾ ਸਪੀਚ ਕੀਤੀ ਹੈ। ਠੀਕ ਹੈ, ਉਹ ਬਿਲਕੁਲ ਪਿੰਡ ਦੇ ਨਾਲ ਖੜਾ, ਉਹ ਪਿੰਡ ਦੇ ਨਾਲ ਖੜਨਾ ਚਾਹੀਦਾ ਜੀ। ਉਹਨੂੰ ਵੀ ਰਾਤ ਚੱਕ ਕੇ ਲੈ ਗਏ। ਅੱਜੋਵਾਲ ਤਾਂ ਪਿੰਡ ਦਾ ਸਰਪੰਚ ਮੌਜੂਦਾ, ਉਹਨੂੰ ਚੱਕ ਕੇ ਲੈ ਗਏ ਜੀ। ਠੀਕ ਹੈ ਜੀ, ਉਹਨੂੰ ਚੱਕ ਕੇ ਲੈ।
ਵੀ ਜਿਹੜੇ ਵਿਰੋਧ ਕਰਦੇ ਉਹਨਾਂ ਨੂੰ ਚੱਕ ਕੇ ਲੈ ਜਾਂਦੇ।
ਇੱਕ ਪਾਸੇ ਕਹਿੰਦੇ ਤੁਸੀਂ ਆਪਣੀ ਮੀਟਿੰਗਾਂ ਕਰੋ ਜੀ, ਆਪਣੀ ਟੀਮਾਂ ਬਣਾਓ, ਦੂਜੇ ਪਾਸੇ ਲਿਸਟਾਂ ਮੰਗ ਕੇ ਤੇ ਉਸ ਦਾ ਦੂਜੇ ਦਿਨ ਆ ਕੇ ਰੇਡ ਕਰਤੀ ਰਾਤ ਨੂੰ 2 ਵਜੇ। ਦੱਸੋ ਜੀ, ਕੋਈ ਕਿ ਦੱਸਿਆ ਨਹੀਂ, ਕੋਈ ਕੁਛ ਨਹੀਂ ਕੀਤਾ ਜੀ। ਦੇਖੋ ਕਿੱਡਾ ਵੱਡਾ ਜੀ ਇਹ ਗਲਤ ਗੱਲ ਆ ਜੀ ਇਹ ਜੀ। ਇਹ ਸਾਰੇ ਪ੍ਰਸ਼ਾਸਨ ਦੀ ਗਲਤੀ ਕਹੋ ਜਾਂ ਸਰਕਾਰ ਦੀ ਗਲਤੀ ਕਹੋ, ਕਿਹਦੀ ਗਲਤੀ ਹੈ ਜੀ ਇਹ ਦੱਸੋ ਜੀ। ਬਸ ਇੰਨੀ ਗੱਲ ਆਪਣੀ।
ਸੋ ਇਹ ਸਾਡੇ ਨਾਲ ਪਿੰਡ ਵਾਸੀ ਸੀਗੇ, ਕੋਈ ਪਿੰਡ ਚਾੜ ਤੋਂ ਨੌਜਵਾਨ ਸੀ, ਜਿਸ ਨੇ ਦੱਸਿਆ ਕਿ ਜਿਹੜਾ ਵੀ ਇਸ ਮੋਰਚੇ ਦੇ ਉੱਪਰ ਆ ਕੇ ਇਸ ਬਾਇਓਗੈਸ ਪਲਾਂਟ ਦਾ ਵਿਰੋਧ ਕਰਦਾ ਹੈ, ਉਸ ਨੂੰ ਪ੍ਰਸ਼ਾਸਨ ਚੱਕ ਕੇ ਲੈ ਜਾਂਦਾ। ਸੋ ਇਹ ਜਿਹੜੀਆਂ ਸੰਘਰਸ਼ ਕਮੇਟੀਆਂ ਨੇ, ਜਿੰਨੀਆਂ ਵੀ ਪੰਜਾਬ ਦੀਆਂ ਧਰਨੇ ਲਾਉਂਦੀਆਂ ਨੇ, ਇਹਨਾਂ ਦਾ ਕਹਿਣਾ ਇਹੀ ਹੈ ਕਿ ਪੰਜਾਬ ਦੇ ਵਿੱਚ ਧਰਨਿਆਂ ਤੋਂ ਬਿਨਾਂ ਇਹਨਾਂ ਮਸਲਿਆਂ ਦਾ ਕੋਈ ਵੀ ਹੱਲ ਨਹੀਂ ਹੈ। ਸੋ ਅੱਜ ਬੱਗਾ ਕਲਾਂ ਹੰਬੜਾ ਰੋਡ ਲੁਧਿਆਣਾ ਦੇ ਉੱਪਰ ਇਸ ਬਾਇਓਗੈਸ ਰਿਲਾਇੰਸ ਦਾ ਜੋ ਬਾਇਓਗੈਸ ਪਲਾਂਟ ਹੈ, ਤੁਹਾਨੂੰ ਤਸਵੀਰਾਂ ਵਿੱਚ ਦਿਖਾਇਆ ਕਿ ਇਸ ਦਾ ਜੋ ਵਿਰੋਧ ਹੈ ਇਹ ਜੋਰਾਂ ਸ਼ੋਰਾਂ ਤੇ ਹੈ। ਇਹਨਾਂ ਦਾ ਕਹਿਣਾ ਹੈ ਕਿ ਜੇ ਇਹ ਕੰਮ ਨੂੰ ਇੱਥੇ ਹੀ ਨਾ ਰੋਕਿਆ ਗਿਆ ਤਾਂ ਇਸ ਸੰਘਰਸ਼ ਨੂੰ ਅਸੀਂ ਹੋਰ ਵੀ ਤੇਜ਼ ਕਰਾਂਗੇ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਾਜੂ ਭਾਟੀਆ, ਲੁਧਿਆਣਾ।